ਇੱਕ 40-45 ਸਾਲਾਂ ਵਾਲੇ ਬਾਬੇ ਦੀ ਗੱਲ ਦੱਸਦਾ ਹੈ, ਨੌਜਵਾਨ ਨਾਲ ਕੀ ਹੋਈ। ਉਮਰ ਸਰਦਾਰਾ ਤੇਰੇ ਕੁ ਜਿੰਨੀ ਸੀ ਮੁੰਡੇ ਦੀ। ਸੱਥ 'ਚ ਜਾ ਕੇ ਬੈਠਾ, 40-45 ਸਾਲਾਂ ਵਾਲੇ ਬਾਬੇ ਕੋਲੇ ਬਹਿ ਗਿਆ ਜਾ ਕੇ। ਉਹ ਕਹਿੰਦਾ ਸੀ ਕਿ ਮੇਰੇ ਤੇ ਜਵਾਨੀ ਹੁਣ ਬਾਹਲੀ ਘੈਂਟ ਆਈ ਹੈ। 40-45 ਸਾਲਾਂ ਜਿਹੜਾ ਬਾਬਾ ਸੀ, ਉਹ ਕਹਿੰਦਾ ਕਰੇ, ਭਰਾਵਾ, ਇਹ ਅਸੀਂ ਜਿਹੜੇ ਤੂੰ ਕੰਮ ਕਰਦਾ ਇਹ ਛੱਡੀ ਬੈਠੇ ਕਰ ਕਰਕੇ, ਤੈਨੂੰ ਐਂ ਲੱਗਦਾ ਵੀ ਤੇਰੇ ਤੇ ਆਈ ਹੈ, ਇਹ ਸਾਰਿਆਂ ਤੇ ਆਉਂਦੀ ਹੈ। ਉਹ ਕਹਿੰਦਾ, ਨਹੀਂ, ਮੇਰੇ ਤੇ ਬਾਹਲੀ ਕੱਬੀ ਆਈ ਹੈ। ਸਰਦਾਰ ਬਾਬੇ ਨੂੰ ਕਹਿੰਦਾ, ਚੱਲ ਫਿਰ ਤੂੰ ਦੱਸ ਤੇਰੇ ਵਾਲੀ ਕਿਹੋ ਜਿਹੀ ਸੀ? ਉਹ ਕਹਿੰਦਾ, ਆ ਪੱਟੀ ਉੱਤੇ ਮੋਰਨੀ ਸੀ ਪਾਉਂਦੀ ਬੋਲੀਆਂ, ਬੋਲੀਆਂ, ਦੋਗਲੇ ਦੇ ਕੋਲੇ ਨਾ ਓਏ ਗੱਲਾਂ ਖੋਲੀਆਂ, ਖੋਲੀਆਂ। ਕਿ ਪੱਟੀ ਉੱਤੇ ਮੋਰਨੀ ਸੀ ਪਾਉਂਦੀ ਬੋਲੀਆਂ, ਬੋਲੀਆਂ, ਤੇ ਦੋਗਲੇ ਦੇ ਕੋਲੇ ਨਾ ਓਏ ਗੱਲਾਂ ਖੋਲੀਆਂ, ਖੋਲੀਆਂ। ਤੇ ਪੁੱਠੇ ਸਿੱਧੇ ਕਾਰੇ ਸਭ ਕੀਤੇ ਹੋਏ ਐ, ਪਰ ਸਾਂਭ ਸਾਂਭ ਰੱਖੀਆਂ ਨਾ ਪੱਤਾਂ ਰੋਲੀਆਂ, ਰੋਲੀਆਂ। ਕਿ ਚੌਥੇ ਪਿੰਡ ਸਾਡੀ ਵੀ ਪ੍ਰੀਤੀ ਹੁੰਦੀ ਸੀ, ਪ੍ਰੀਤੀ ਹੁੰਦੀ ਸੀ। ਕਿ ਚੌਥੇ ਪਿੰਡ ਸਾਡੀ ਵੀ ਪ੍ਰੀਤੀ ਹੁੰਦੀ ਸੀ, ਪ੍ਰੀਤੀ ਹੁੰਦੀ ਸੀ। ਓਏ ਅਸੀਂ ਕਿਹੜਾ ਪਾਣੀ 'ਚ ਮਧਾਣੀ ਕੀਤੀ ਐ, ਕੀਤੀ ਐ। ਕਿ ਜਿਹੜੀ ਖੇਡ ਖੇਡਦਾ ਜਵਾਨੀ ਵਿੱਚ ਤੂੰ ਕਾਕਾ, ਅਸੀਂ ਖੇਡ ਖੇਡ ਕੇ ਪੁਰਾਣੀ ਕੀਤੀ ਐ। ਕਿ ਜਿਹੜੀ ਖੇਡ ਖੇਡਦਾ ਜਵਾਨੀ ਵਿੱਚ ਤੂੰ ਕਾਕਾ, ਅਸੀਂ ਖੇਡ ਖੇਡ ਕੇ ਪੁਰਾਣੀ ਕੀਤੀ ਐ। ਤੂੰ ਜੰਡ ਨਾ ਕਰੀਰ ਨਾ ਕਮਾਦ ਦੇਖਿਆ, ਅਸੀਂ ਤੱਤੀ ਤੱਤੀ ਦਾਰੂ ਦਾ ਸਵਾਦ ਦੇਖਿਆ। ਕਿ ਅੱਖ ਪੜ ਲੈਂਦੇ ਸੀ ਸ਼ੈਤਾਨ ਬੰਦੇ ਦੀ, ਆ ਚੋਰਾਂ ਵਿੱਚ ਬੈਠਾ ਅਸੀਂ ਸਾਧ ਦੇਖਿਆ। ਕਿ ਖੌਰੇ ਤੇਰੇ ਖਾਨੇ ਕਾਕਾ ਪੈਣੀ ਐ ਕਿ ਨਾ, ਪੈਣੀ ਐ ਕਿ ਨਾ। ਕਿ ਖੌਰੇ ਤੇਰੇ ਖਾਨੇ ਕਾਕਾ ਪੈਣੀ ਐ ਕਿ ਨਾ। ਓਏ ਆਪਦੇ ਤਾਂ ਜਾਣੀ ਮੈਂ ਸਿਆਣੀ ਕੀਤੀ ਐ, ਕੀਤੀ ਐ। ਕਿ ਜਿਹੜੀ ਖੇਡ ਖੇਡਦਾ ਜਵਾਨੀ ਵਿੱਚ ਤੂੰ ਕਾਕਾ, ਅਸੀਂ ਖੇਡ ਖੇਡ ਕੇ, ਅਸੀਂ ਖੇਡ ਖੇਡ ਕੇ।